ਮੇਰੀ ਓ ਮੇਰੀ ਗੱਲ ਸੁਣ ਲੈ ਮੇਰੀ, ਤੂੰ ਮੈਂ ਕੀ ਚੱਕਰ ਕੀ? ਉਹ ਸਾਡਾ ਕਿਹੜਾ ਜੀ ਲੱਗਦਾ ਤੁਹਾਡੇ ਬਿਨਾ। ਹਾਂ, ਆ ਜਾਓ, ਮਿਲ ਜਾਓ ਸਾਨੂੰ ਵੀ ਕਿਤੇ। ਆ ਜਾਓ, ਆ ਜਾਓ। ਮੈਂ ਤਾਂ ਆਪ ਬੜਾ ਉਧਰਿਆ ਬੈਠਾ ਮਿਲਣ ਵਾਸਤੇ। ਓਏ।
ਹੈਂ, ਕੀ ਬਿਮਾਰੀ ਤੇਰੇ ਕੰਮ ਤੇਰਾ ਤੇ ਉਹ ਤੋਂ ਸਾਰਾ ਦਿਨ ਇਹਨਾਂ ਨੂੰ ਚੁੰਬੜਿਆ ਰਹਿਣਾ ਰੇ ਬੜਾ।
ਕੀ ਆ? ਕੀ ਆ? ਕੀ ਚੱਕਰ ਕੀ ਆ?
ਕੀ ਆ ਚੱਕਰ ਤੈਨੂੰ ਸਾਰਾ ਦਿਨ?
ਤੂੰ ਮੇਰੀ ਓ ਮੇਰੀ ਗੱਲ ਸੁਣ ਲੈ ਮੇਰੀ, ਤੂੰ ਮੈਂ ਕੀ ਚੱਕਰ ਕੀ? ਆਏ, ਕੀ ਹੋਇਆ ਤੈਨੂੰ?
ਇਹਨਾਂ ਨੂੰ ਤੈਨੂੰ ਕੁਛ ਨਹੀਂ ਦੇਣਾ, ਸਾਰਾ ਦਿਨ ਇਹਨਾਂ ਨਾਲ ਹੀ ਚੁੰਬੜਿਆ ਰਹਿਣਾਗਾ।
ਉਹ ਕਿੰਦੇ ਨਾਲ?
ਫੋਨ ਤੇ ਯਾਰ ਕਿੱਥੇ ਹਜੇ ਤੈਨੂੰ ਪਤਾ ਨਹੀਂ?
ਤੂੰ ਮੈਨੂੰ ਪੁੱਛ ਤਾਂ ਲੈਂਦੀ ਪਹਿਲਾਂ, ਹੁਣ ਸਾਰ ਧਰਨ ਲੱਗ ਗਈ ਮੇਰੇ।
ਮੈਂ ਨਹੀਂ ਕੁਛ ਵੀ ਸੁਣਨਾ, ਜੇ ਮੈਨੂੰ ਨਾ ਪਤਾ ਹੋਵੇ ਫਿਰ ਤਾਂ ਮੈਂ ਕਹਾਂ।
ਆਏ, ਇੱਕ ਮਿੰਟ ਉਹਨੇ ਫੜਾ, ਇੱਕ ਮਿੰਟ ਮੈਂ ਫੜਾ, ਇੱਕ ਮਿੰਟ ਫੜਾ, ਛੱਡ, ਮੈਂ ਮੈਂ ਛੱਡ।
ਫੜਾ ਇੱਥੇ ਮੋਬਾਈਲ ਇਹਨੂੰ, ਲਹੂ ਪੀਤਾ ਇਹਨੇ।
ਮੇਰੇ ਪੀੜ ਕਿੱਡੀ ਜ਼ੋਰ ਦੀ ਲਾਤੀ।
ਨਾ ਇਹਨਾਂ ਨੇ ਆਪ ਕੰਮ ਕਰਨਾ, ਨਾ ਇਹਨੂੰ ਕੰਜਰ ਨੂੰ ਕਰਨ ਦੇਣਾ।
ਓਏ ਭੈਣ ਦੇ ਪੈਰਾਂ ਦੇ ਮਾਰੀ ਜਾਨੀ ਆ।
ਮਾਰੀ ਜਾਨੀ ਐ ਇੱਥੇ ਦੇ, ਤੂੰ ਹੈ ਛਿੱਤਰ ਖਾਣ ਵਾਲਾ।
ਆ ਮੇਰੀ ਗੱਲ ਸੁਣ ਲੈ, ਚੁੱਪ।
ਮੇਰੇ ਸੁਣੀ ਪਈ ਹੈ ਤੇਰੀ ਗੱਲ। ਨਾ ਇਹਨਾਂ ਨੇ ਆਪਦੇ ਘਰ ਵਸਾਉਣੇ ਆ, ਨਾ ਕਿਸੇ ਨੂੰ ਵਸਾਉਣ ਦੇਣੇ ਆ। ਲਹੂ ਪੀਤਾ।
ਮੇਰਾ ਮੋਢੇ ਦਾ ਜੋੜ ਲਾ ਕੇ ਰੱਖਤਾ ਤੂੰ।
ਹੁਣ ਤਾਂ ਮੈਂ ਤਾਂ ਸਾਰਾ ਕੁਛ ਹੀ ਲਾ ਦੂੰ।
ਪਹਿਲਾਂ ਮੇਰੀ ਗੱਲ ਤਾਂ ਸੁਣ ਲੈਂਦੀ।
ਹਾਂ, ਸੁਣਾ ਸੁਣਾ, ਭੌਂਕ।
ਭੌਂਕ, ਬੋਲਣ ਦੀ ਤਮੀਜ਼ ਵੇਖ ਲੈ ਇਹਨੂੰ।
ਤੇਰੇ ਵਰਗਿਆਂ ਨਾਲ ਐਂ ਬੋਲਣਾ ਪੈਂਦਾ।
ਕਿਉਂ ਮੇਰੇ ਭੈਣ ਐਡੀ ਜ਼ੋਰ ਦੀ ਮਾਰਿਆ ਮੇਰੇ ਇੱਥੇ, ਇਹ ਛਿਲਦਾ ਕੁੱਬ ਗਈਆਂ।
ਤਾਈ ਮੈਂ ਉਹ ਸੋਚਦੀ, ਮੈਂ ਕਿਹਾ ਇਹ ਜਿਹੜਾ ਚਾਰ ਰੁਪਈਏ ਕਮਾਉਂਦਾ ਇਹ ਕਿੱਥੇ ਸਿੱਟਿਆ ਹੁੰਦਾ? ਅੱਗ ਲਾ ਲੈਂਦਾ ਫੋਨ ਦੇ ਵਿੱਚ ਤੇ ਲੋਕਾਂ ਦੇ ਮਾਰ ਮਾਰ ਲੋਕਾਂ ਨਾਲ ਗੱਲਾਂ ਤੇ ਮੁਕਾ ਲੈਂਦਾ। ਨਾ ਇਹਨਾਂ ਨੇ ਆਪਦੇ ਘਰ ਵਸਾਉਣੇ ਤੇ ਨਾ ਕਿਸੇ ਨੂੰ ਵਸਾਉਣ ਦੇਣੇ ਆ।
ਤੂੰ ਮੈਨੂੰ ਪਹਿ-
ਤੂੰ ਤਾਂ ਬਸ ਚੁੱਪ ਹੀ ਕਰ, ਤੂੰ ਤਾਂ ਬੋਲ ਹੀ ਨਾ।
ਉਹ ਮੇਰੀ ਗੱਲ ਤਾਂ ਸੁਣ ਲੈ ਪ-
ਅ ਤੂੰ ਮੈਂ ਤੈਨੂੰ ਕਿਹਾ ਵੀ ਤੂੰ ਚੁੱਪ ਕਰ ਜਾ,
ਹੂੰ।
ਤੇਰਾ ਪਤਾ ਮੈਨੂੰ।
ਉਹ ਮੇਰੀ ਗੱਲ ਸੁਣੇਗੀ ਤੇ ਫੇਰ ਹੀ ਆ।
ਆ ਮੈਂ ਨਹੀਂ ਸੁਣਨੀ।
ਹੁਣ ਤੈਨੂੰ ਫੋਨ ਦਾ ਵੀ ਫੋਨ ਤੇ ਗੱਲਾਂ ਕਰਦਾ ਸੀ, ਆਹੀ ਆ।
ਹਾਏ ਰੱਬਾ, ਹਾਏ ਰੱਬਾ, ਕਿੱਥੇ ਮੇਰੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਸੀ।
ਉਹ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ। ਤੈਨੂੰ ਤਾਂ ਐ ਵੀ ਫੋਨ ਤੇ ਗੱਲ ਕਰਦਾ, ਇਹੀ ਰੌਲਾ ਪਾ ਲਿਆ ਤੂੰ।
ਵਿਚੋਲੇ ਨੇ ਛਾਪ ਪਾਉਣ ਦੇ ਮਾਰਾ ਆ ਨਲਾਇਕ ਜਿਹਾ ਬੰਦਾ ਮੇਰੇ ਪੱਲੇ ਵਰਤਾ ਨਹੀਂ। ਮੈਂ ਕਿਹਾ ਕੀ ਲੱਛਣ ਕਰਦਾ ਫਿਰਦਾ ਇਹ,
ਤੇ ਮਾਰੀ ਕਿਉਂ ਜਾਨੀ? ਮੇਰੀ ਗੱਲ ਤਾਂ ਸੁਣ ਲੈ ਪਹਿਲਾਂ।
ਮਾਰੀ ਜਾਂਦੀ ਹੈ ਇੱਥੇ। ਹੁਣ ਇਹਨਾਂ ਨੂੰ ਸੱਦਿਆ ਹੋਵੇ ਇੱਕ ਵਿਚੋਲੇ ਨੂੰ ਤਾਂ ਇੱਕ ਮੇਰੇ ਵਾਲੇ ਪਿਓ ਨੂੰ, ਉਹਨੂੰ ਵਿਖਾਇਆ ਹੋਣੇ ਦੀਆਂ ਕਰਤੂਤਾਂ ਦੱਸੀਆਂ ਹੋਣੇ ਦੀਆਂ।
ਉਹ ਮੇਰੀ ਗੱਲ ਤਾਂ ਸੁਣ ਲੈ, ਮੈਂ ਕਹਿਣਾ।
ਮੈਂ ਨਹੀਂ ਸੁਣਨੀ, ਤੈਨੂੰ ਮੈਂ ਕਹਿ ਦਿੱਤਾ ਵੀ ਮੈਂ ਨਹੀਂ ਸੁਣਨੀ। ਤੇਰੇ ਕੋਈ ਗੱਲਾਂ ਸੁਣਨ ਵਾਲੀਆਂ ਹੋਣ ਤੇ ਸੁਣਨੇ, ਕਿਸੇ ਹੋਰ ਹੀ ਨੂੰ ਸੁਣਾ, ਜਿਨ੍ਹਾਂ ਨੂੰ ਸਾਰਾ ਦਿਨ ਫੋਨ ਤੇ ਲੱਗਾ ਨਾ ਸੁਣਾਈ ਜਾਇਆ ਕਰ ਉਹਨਾਂ ਨੂੰ।
ਉਹ ਫੋਨ ਤੋਂ ਪਹਿਲਾਂ ਵੇਖ ਤਾਂ ਸੀ ਤੇਰੇ ਕਿਹਦਾ ਫੋਨ ਆ, ਵੇਖ ਤਾਂ ਲੈ ਪਹਿਲਾਂ।
ਕੋਈ ਲੋੜ ਨਹੀਂ ਮੈਨੂੰ ਸੁਣਾਉਣ ਦੇਣਾ।
ਤੂੰ ਤਾਂ ਐਵੇਂ ਪਾਰਾ ਚੜਾ ਕੇ ਬਹਿ ਜਾਨੀ ਆ।
ਵੇਖਿਆ ਹੀ ਆ ਮੈਂ।
ਪਹਿਲਾਂ ਫੋਨ ਵੇਖ ਇੱਧਰ, ਵੇਖ ਕਿਹਦਾ ਫੋਨ ਆ ਪਹਿਲਾਂ।
ਤੂੰ
ਆ ਵੇਖ ਪਹਿਲਾਂ ਇੱਧਰ, ਆ ਕਿਹਦਾ ਫੋਨ ਆ? ਇਹ ਤੇਰੀ ਭੈਣ ਦਾ ਹੈ, ਗਗਨ ਦਾ। ਉਹ ਮੈਨੂੰ ਕਹਿੰਦੀ ਸੀ ਵੀ ਮੈਂ ਅਸੀਂ ਆਉਣਾ ਜੀਜਾ ਜੀ, ਤੇ ਮੈਂ ਕਿਹਾ ਚੱਲ ਉਹਦੇ ਨਾਲ ਮੈਂ ਗੱਲਾਂ ਕਰਨ ਲੱਗ ਗਿਆ, ਹੱਸਣ ਲੱਗ ਗਿਆ। ਤੇ ਤੂੰ ਪਹਿਲਾਂ ਵੇਖਿਆ ਨਹੀਂ, ਕੀਤਾ ਨਹੀਂ, ਮੇਰੇ ਲਿਆ ਕੇ ਤੂੰ ਚਿੱਤੜ ਭੰਨ ਤੇ ਮਾਰ ਕੇ ਝਾੜੂ ਨਾਲ, ਹੈਂ। ਉਹਦਾ ਫੋਨ ਸੀ, ਕਹਿੰਦੀ ਜੀਜਾ ਅਸੀਂ ਆਉਂਦੇ। ਮੈਂ ਕਿਹਾ ਉਹ ਕੰਮ ਕਰਦੀ, ਚੱਲ ਦੋ ਮਿੰਟ ਬਹਿ ਜਾ। ਮੈਂ ਕਿਹਾ ਚੱਲ ਮੈਂ ਗੱਲਾਂ ਕਰ ਲੈਣਾ।
ਹਾਂ,
ਹੁਣ ਕਰਦੀ ਮੂੰਹ ਲੱਸੀ ਵਰਗਾ।
ਉਹ ਆਉਣਗੇ, ਕਹਿੰਦੀ ਘੰਟੇ ਕੁ ਨੂੰ ਆਵਾਂਗੇ, ਤੂੰ ਪਹਿਲਾਂ ਹੀ ਮੇਰੇ ਨਾਲ ਗੱਲ ਪੈ ਗਈ ਆ ਕੇ। ਪੁੱਛ ਤਾਂ ਲਈ ਲੈਂਦਾ ਪਹਿਲਾਂ। ਮੈਂ ਨਹੀਂ ਬੋਲਦਾ ਤੇਰੇ ਨਾਲ ਆਉਣ ਨਾਲੇ। ਹਾਂ,
ਚੱਲ ਗਲਤੀ ਹੋ ਗਈ,
ਐਵੇਂ ਗਲਤੀ ਹੋ ਗਈ, ਮਾਰਾ ਕਿਵੇਂ ਮੇਰੇ ਤੋਂ ਏਡੀ ਜ਼ੋਰ ਜ਼ੋਰ ਦੀ? ਉਹ ਮੈਂ ਨਹੀਂ, ਮੈਂ ਤਾਂ ਵਾਰੀ ਦਾ ਵੱਟਾ ਲਾਉਂਗਾ।
ਗਲਤੀ ਹੋ ਗਈ, ਚੱਲ ਕੋਈ ਹੈਂ,
ਹਾਂ,
ਕੁਛ ਨਹੀਂ ਹੁੰਦਾ, ਆਪਣੇ ਚ ਕੀ ਆ। ਹਾਂ, ਇਹ ਬੜੀ ਗੱਲ ਆ ਕਿਤੇ। ਹੱਸ ਕੇ ਦਿਖਾ ਦੇ।
ਚੱਲ ਕੋਈ ਨਹੀਂ ਯਾਰ, ਕੋਈ ਨੀ, ਗਲਤੀ ਹੋ ਗਈ ਹੈ।
ਹਾਂ, ਨਹੀਂ ਨਹੀਂ ਮਾਰ,
ਅੱਜ ਤੋਂ ਬਾਅਦ ਨਹੀਂ ਮੇਰੇ ਨਾਲ ਐਂ ਮਾਰਨੀ, ਠੀਕ ਹੈ ਨਾ? ਹਾਂ, ਮੈਂ ਤੇਰਾ ਮੈਂ ਤੇਰੀ ਭੈਣ ਨਾਲ ਗੱਲ ਕਰਦਾ, ਤੂੰ ਮੇਰੇ ਮਾਰ ਕੇ ਪਾਸੇ ਭੰਨ ਤੇ।
ਨਹੀਂ ਮਾਰ।